ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ। ਕੈਰੋਂ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਵੀਰ ਸਤਨਾਮ ਸਿੰਘ ਦੇ ਕੋਲੇ ਆਏ ਆ। ਇਸ ਘਰੋਂ ਆਪਾਂ ਕਾਫੀ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰ ਦੇ ਵਿੱਚੋਂ। ਜ਼ਿਆਦਾਤਰ ਗਾਵਾਂ ਦੇ ਵਿੱਚ ਹੀ ਆਪਾਂ ਬਿਲਕੁਲ ਪਸ਼ੂ ਦਿਖਾਏ ਆ, ਮੱਝਾਂ ਵੀ ਆਉਂਦੀਆਂ ਨੇ, ਵੈਸੇ ਗਾਵਾਂ ਦੇ ਵਿੱਚ ਨਗ ਜਿਹੜੇ ਹਰ ਵਾਰ ਜ਼ਿਆਦੀ ਮਾਤਰਾ ਦੇ ਵਿੱਚ ਹੁੰਦੇ ਆ। ਨੰਬਰ ਬਾਈ ਸਤਨਾਮ ਦੇ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰਦੇ ਨੇ ਆ ਹਰ ਵਾਰ ਦੀ ਤਰ੍ਹਾਂ। ਸੋ ਨੰਬਰਾਂ ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਅੱਜ ਦੋਸਤੋ ਅਠਾਈ ਸਤੰਬਰ ਨੂੰ ਅੱਜ ਆਪਾਂ ਜਿਹੜੀ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਕੁ ਅੱਠ ਪੌਣੇ ਨੌ ਵਜੇ ਦਾ ਜਿਹੜਾ ਸਮਾਂ ਹੈਗਾ। ਪਸ਼ੂ ਅੱਜ ਤੋਂ ਤੁਹਾਨੂੰ ਜਿਹੜੇ ਟੋਟਲ ਦੋਸਤੋ ਹੈਗੇ ਆ ਸੱਤ ਨਗ ਦਿਖਾ ਦਾਂਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਛੇ ਵਹਿੜਾਂ, ਇੱਕ ਝੋਟੀ ਦਿਖਾ ਦਾਂਗੇ। ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤਿੰਨ ਗੱਭਣਾਂ। ਪ੍ਰੋਪਰ ਡਿਟੇਲ ਜਿਹੜੀ ਆ ਉਹ ਸਤਨਾਮ ਤੋਂ ਲੈ ਲੈਂਦੇ ਆਪਾਂ ਬਾਈ ਤੋਂ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਆਪਦੇ ਸੁਣਾਓ?
ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਬਹੁਤ ਵਧੀਆ ਚਾਹੀਦੇ ਆ। ਅੱਛਾ ਬਾਈ ਸਤਨਾਮ, ਅੱਜ ਪਸ਼ੂ ਸੱਤ ਵਿਕਾਊ ਆ ਮੱਝ ਦੇ ਸਮੇਤ ਹੀ?
ਹਾਂਜੀ, ਸੱਤ ਵੀਰ ਜੀ, ਛੇ ਗਾਈਆਂ ਤੇ ਇੱਕ ਮੱਝ ਹੈ ਜੀ।
ਸੱਤ ਪਸ਼ੂ ਆ, ਠੀਕ ਹੈ ਜੀ।
ਹਾਂਜੀ,
ਤੇ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ ਬਿਲਕੁਲ ਬੌਲੇ ਵਾਲੀਆਂ ਹੀ ਆ?
ਬਿਲਕੁਲ ਤਾਜ਼ੀਆਂ ਦੋਨੋਂ ਤਰ੍ਹਾਂ ਦੀਆਂ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਸੇ ਤਰ੍ਹਾਂ ਜਿਹੜੇ ਨਗ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ, ਜਾਣਕਾਰੀ ਆ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ ਉਹ ਤੁਹਾਨੂੰ ਮਿਲ ਸਕੇ। ਆਓ ਕਰਦੇ ਹਾਂ ਸਟਾਰਟਿੰਗ। ਸਤਨਾਮ ਬਾਈ, ਪਹਿਲੇ ਨੰਬਰ ਤੋਂ ਆਪਾਂ ਇਸ ਝੋਟੀ ਤੋਂ ਗੱਲਬਾਤ ਸਟਾਰਟ ਕਰ ਲਈਏ ਤੇ ਪੂਰੀ ਡਿਟੇਲ ਦੇ ਦਿਓ ਵੀ ਇਹ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਦੀ ਹਜੇ?
ਹਾਂਜੀ ਹਾਂਜੀ ਹਾਂਜੀ। ਇਹਨੇ ਵੀਰ ਜੀ ਦੂਜੇ ਸੂਏ ਝੋਟੀ ਨੇ ਸੂਣਾ ਜੀ, ਤੇ ਦਿਨ ਇਹਨੇ ਦੋ ਤਿੰਨ ਚਾਰ ਦੋ ਤਿੰਨ ਦਿਨ ਲੈ ਜਾਣੇ ਹਲੇ।
ਹਾਂਜੀ,
ਬਾਕੀ ਪੱਧਰ ਪੱਧਰ ਥਣ ਚੱਡੇ ਵੇਖੋ ਕਿਹੜੀ ਸਾਫ, ਥਣ ਵੀ ਕਰਮਾਂ ਨੂੰ ਸੋਹਣਾ ਲੱਗਾ।
ਦੋ ਤਿੰਨ ਦਿਨ। ਲਓ ਜੀ, ਠੀਕ ਆ ਜੀ। ਬਾਕੀ ਥਣ ਭਾਂਡਾ ਜਿਹੜਾ ਦੋਸਤੋ ਵੇਖੋ, ਕਮਾਲ ਦਾ ਥਣ ਭਾਂਡਾ ਸੋਹਣਾ ਹੈ, ਠੀਕ ਆ ਜੀ।
ਹਾਂਜੀ
ਤੇ ਬਣਤਰ ਬੁੰਤਰ ਬਹੁਤ ਜ਼ਿਆਦਾ ਸੋਹਣੀ ਆ। ਵੈਸੇ ਪੁੜੇ ਪਾਲੇ ਬਿਲਕੁਲ ਖਿੱਚੀ ਖੜੀ ਆ, ਪੁੜੇ ਪੜੇ ਨਵਾਏ ਆ ਬਿਲਕੁਲ ਵੀ ਦੋ ਤਿੰਨ ਦਿਨ, ਚਾਰ ਦਿਨ, ਤਿੰਨ ਦਿਨ ਇੱਥੇ ਇੱਕ ਸਮਾਂ ਕੱਢਦੀ ਆ।
ਪਲੀ ਪੁਲੀ ਚੰਗੀ। ਹਾਂਜੀ,
ਬਾਕੀ ਬਾਹਰ ਤੁਹਾਨੂੰ ਤੋੜ ਕੇ ਦਿਖਾਉਣੇ ਆ ਤਸੱਲੀ ਨਾਲ। ਬਿਲਕੁਲ ਸ਼ਾਹੀ ਸ਼ੂਈ ਵੇਖੋ ਪੂਰੀ ਆ, ਠੀਕ ਹੈ।
ਖਾਲੀ ਵੀ ਇੱਕ ਨਾ ਇਹ ਨਾ ਦੂਜਾ ਮੈਂ ਇਹਦੇ ਨਾ ਵੱਜ ਗਿਆ ਕਿਤੇ ਰੱਸਾ ਸ਼ਾਮੀ, ਮਤਲਬ ਆਪਣੇ ਕੋਲ ਕੱਲ ਆਈ ਕੋਈ ਗੱਲਬਾਤ ਨਹੀਂ ਕਿ ਰਾਤ ਵੱਜ ਗਿਆ, ਪਤਾ ਨਹੀਂ ਕੀ ਗੱਲ ਬਣੀ।
ਸਿੰਗੀ ਸੁੰਗੀ ਬਹੁਤ ਸੋਹਣੀ ਆ। ਹਾਂਜੀ, ਜ਼ਿਕਰ ਕਰੋ ਭਾਜੀ। ਅੱਛਾ ਜੀ, ਪਰਲੀ ਅੱਖ ਤੇ, ਆਹ ਅੱਖ ਤੇ ਹੈ ਨਾ ਜੀ।
ਹਾਂ, ਥੋੜਾ ਜਿਹਾ ਹੁਣ ਮਤਲਬ ਚਿੱਟੀ ਜਿਹੀ ਵਿਖਾਉਣ ਲੱਗ ਪਈ ਆ।
ਲਓ ਜੀ, ਖੱਬੇ ਪਾਸੇ ਦੋਸਤੋ ਜਿਹੜੀ ਅੱਖ ਤੇ ਆ ਮਾੜਾ ਜਿਹਾ ਕੋਈ ਰੱਸਾ ਵੱਜ ਗਿਆ ਤੇ ਜਿਵੇਂ ਨਾ ਪਸ਼ੂ ਦੇ ਬਾਹਰ ਸ਼ੀਸ਼ੇ ਦੇ ਉੱਪਰ ਜਿਵੇਂ ਚਿੱਟਾ ਜਿਹਾ ਆ ਜਾਂਦਾ, ਠੀਕ ਹੈ।
ਹਾਂਜੀ, ਬਸ ਹਾਂਜੀ ਹਾਂਜੀ। ਤੇ ਵੱਜਾ ਮਤਲਬ ਕਿਤੇ ਸ਼ਾਮੀ ਨਾ ਪਾਣੀ ਪੂਣੀ ਢੋਣ ਲੱਗਾ ਮੈਂ ਜਾਂ ਕਿਤੇ ਬੱਚੇ ਆਪਣੇ ਤੋਂ ਵੱਜ ਗਿਆ।
ਤੇ
ਉਦਾਂ ਬਿਲਕੁਲ ਦੋਵੇਂ ਅੱਖਾਂ ਕਾਲੀਆਂ, ਆਪਾਂ ਵੇਖ ਕੇ ਸਲਾਗੋ ਝੋਟੀ ਲਈ, ਕੋਈ ਡਰਨ ਵਾਲੀ ਗੱਲ ਨਹੀਂ ਇਹਦੇ ਵਿੱਚ ਹੈਗੀ।
ਅੱਛਾ ਅੱਛਾ ਅੱਛਾ, ਰੱਸਾ ਪਾਇਆ ਹੋਣਾ ਜਾਂ ਰੱਸਾ ਘੁਮਾ ਕੇ ਮਾਰਿਆ ਤੋਂ ਵੱਜ ਗਿਆ ਕਿਤੇ।
ਹਾਂ ਹਾਂ, ਆਹ ਰੱਸਾ ਕਿਤੇ ਮਤਲਬ ਖਿੱਚੇ ਖਿੱਚਾ ਉਦੋਂ ਕਿਤੇ ਵੱਜ ਗਿਆ ਕਿਤੇ ਅੱਖ ਦੇ ਉੱਤੇ।
ਲਓ ਜੀ, ਇਹ ਗੱਲ ਦੋਸਤੋ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ, ਵਿੱਚ ਮੈਂਸ਼ਨ ਕਰ ਦਿੰਦੇ ਆ।
ਤੇ ਬਾਕੀ ਕੋਈ ਨਹੀਂ, ਉਹ ਦਿਹਾੜੀ ਕਾ ਮਾੜਾ ਪੈ ਗਿਆ ਨਾ ਕੋਈ ਤੇ ਲੈ ਜੂਗੀ, ਦਰਦ ਦੂਰ ਪੈ ਗਿਆ ਤੇ ਲੈ ਜਾਣਾ, ਪੱਕਾ ਨਹੀਂ ਗਿਆ ਹੈਗਾ।
ਤੇ ਬਿਲਕੁਲ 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 ਬਿਲਕੁਲ। ਸੋ ਮਸਲਾ ਦਾ ਜਿਹੜਾ ਦੋਸਤੋ ਹੱਲ ਹੋ ਜਾਊਗਾ।
ਹਾਂਜੀ,
ਬਾਕੀ ਜਿਹੜੇ ਵੀਰ ਜਾਣਕਾਰ ਆ, ਖਿਡਾਰੀ ਵੀਰ ਆ, ਉਹਨਾਂ ਨੇ ਨਾਰਮਲੀ ਦੇਖ ਲੈਣੀ ਆ, ਤਸੱਲੀ ਕਰ ਲੈਣੀ ਆ, ਠੀਕ ਆ। ਤੇ ਝੋਟੀ ਜਿਹੜੀ ਬਹੁਤ ਪਿਆਰੀ ਆ। ਸੂਆ ਸਤਨਾਮ ਬਾਈ ਦੂਜਾ?
ਦੂਜਾ ਵੀ ਜੀ ਖਾਸ ਦੂਜਾ ਸੂਆ, ਵਜਨ ਵਜਨ ਵੇਖੋ ਝੋਟੀ ਦਾ ਕਿੰਨਾ।
ਅੱਛਾ ਜੀ, ਦੂਜਾ ਸੂਆ ਦੋਸਤੋ ਸੂਣ ਜਾ ਰਹੀ ਆ, ਠੀਕ ਆ ਜੀ। ਵਜਨ ਲੋਡ ਤੁਸੀਂ ਆਪ ਹੀ ਚੈੱਕ ਕਰ ਲਓ, ਵਜਨ ਵਜਨ ਬਹੁਤ ਸੋਹਣਾ।
ਇਹ ਤਿੱਪਣ ਵੀ ਹਾਲੇ ਚੀਪਾ ਆਉਂਦਾ ਚੌਂ ਥਣਾਂ ਦਾ ਇੱਕੋ ਜਿਹਾ ਚੀਪਾ ਪੋਲੀ ਪੂ ਕਰ ਗਈ।
ਤੇ ਕਿਸੇ ਪਾਸਿਓਂ ਵੈਸੇ ਖੁੰਝੀ ਨਹੀਂ ਹੈਗੀ ਗੀ, ਬਿਲਕੁਲ ਬਾਡੀ ਬਣਤਰ ਸੋਹਣੀ ਹੈ। ਠੀਕ ਹੈ ਜੀ।
ਹਾਂਜੀ, ਤਿੱਪਣ ਬੜੀ ਖਾਸ।
ਨੀਰਾ ਬਈ ਵੀਰਾਂ ਦਾ ਵੀ ਇੱਕੋ ਜਿਹਾ ਦੋਸਤੋ ਬਿਲਕੁਲ ਜਿਹੜਾ ਤਿੱਪਣ ਆਉਂਦਾ ਪਿਆ, ਠੀਕ ਆ। ਤੇ ਆਹ ਵੇਖੋ ਜੀ, ਥਣ ਭਾਂਡਾ ਬਹੁਤ ਜ਼ਿਆਦਾ ਪਿਆਰਾ ਦੋਸਤੋ, ਬਹੁਤ ਸੋਹਣੇ ਲੇਵੇ ਦੀ ਆ ਬਿਲਕੁਲ
ਸਾਫ ਆ ਜੀ, ਸਾਫ ਆ। ਬੰਦਾ ਵੀ ਫੌਜੀ ਸਾਹਿਬ ਹੀ ਜਿਹਨਾਂ ਤੋਂ ਲਈ ਆ, ਸਾਂਭੀ ਸੁੰਭੀ ਚੰਗੀ ਆ।
ਜੀ।
ਵੀ ਕਿਧਰ ਦੇਖੋ ਬਰੀਕੀ ਬਰੂਕੀ ਵੇਖੋ ਇੰਨੀ ਆ, ਪਤਲੀ ਚਮੜੀ ਸੰਗਲ ਹੱਡੀ ਦੀ ਜੀ।
ਲੈ ਲਓ ਜੀ, ਠੀਕ ਆ ਜੀ।
ਇਹ ਦੇਖੋ
ਵੀ ਚੰਗੀ ਸਮਝ ਆ ਦੋਸਤੋ, ਸੇਵਾ ਸੂਵਾ ਬਹੁਤ ਸੋਹਣੀ ਰਹੀ ਆ।
ਸਾਂਭੀ। ਹਾਂਜੀ, ਲੇਵਾ ਚਲੋ ਉਹ ਕਹਿੰਦੇ ਵੀ ਅਸੀਂ ਪਹਿਲੇ ਸੂਏ ਮਤਲਬ ਦਸ ਗਿਆਰਾਂ ਕਿਲੋ ਚੋਇਆ, ਐਤਕੀ ਜ਼ਿਆਦਾ ਦਊਗੀ ਤੇ ਹੈ ਵੀ ਇਹ ਝੋਟੀ ਚਲੋ ਬਾਰਾਂ ਤੇਰਾਂ ਤਰ੍ਹਾਂ ਆਉਣਾ ਦਊਗੀ, ਵਜਨ ਵਜਨ ਬਹੁਤ ਆ ਨਾ।
ਹੈਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਹੈ ਵੀ ਦੁੱਧ ਵਾਲੀ ਹੈ ਝੋਟੀ
ਬਾਕੀ ਪੁੱਠਾ ਪੱਠਾ ਬੜਾ ਹਾਂ, ਝੋਟੀ ਦੁੱਧ ਵਾਲੀ, ਪੁੱਠਾ ਪੱਠਾ ਵੇਖੋ ਕਿਹੜਾ ਸੋਹਣਾ।
ਬਿਲਕੁਲ। ਸੋ ਰਾਜੀ ਨਿੱਗਰ ਪਸ਼ੂ ਆ ਦੋਸਤੋ, ਰਾਜੀ ਨਿੱਗਰ ਪਸ਼ੂ ਨੇ ਹੀ ਦੁੱਧ ਕੱਢਣਾ ਹੁੰਦਾ ਹੈ। ਬਾਕੀ ਆ ਵੇਖੋ ਤੁਸੀਂ ਥਣ ਥੁਣ ਬਹੁਤ ਸੋਹਣਾ
ਬਾਕੀ ਕੋਈ ਭਾਰ ਭੂਰ ਦੀ ਨਹੀਂ, ਆਪਣੇ ਕੋਲ ਕੱਲ੍ਹ ਦੀ ਝੋਟੀ ਆਈ ਆ, ਕੋਈ ਪ੍ਰੋਬਲਮ ਨਹੀਂ ਕਹੇ, ਬਿਲਕੁਲ ਸਾਫ ਸੁਥਰੀ ਇੱਥੇ ਵੱਜੀ।
ਜੀ। ਲਓ ਜੀ, ਤੇ ਕਿਸੇ ਤਰ੍ਹਾਂ ਦਾ ਕੋਈ ਭਾਰ ਪਿੱਛੇ ਦੀ ਥਣਾਂ ਦੀ ਦੋਸਤੋ ਤਿੱਪਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆਉਂਦੀ ਕਿ ਜਿਹੜਾ ਵੀਰ ਕੋਈ ਆਊਗਾ ਦੂਰੋਂ ਨੇੜਿਓਂ, ਠੀਕ ਆ। ਆਹ ਦੇਖੋ,
ਹਾਲੇ ਆ ਲੜ ਲੁੜ ਕਰਮਾਂ ਨੇ ਭਰ ਜਾਣੇ। ਠੰਡੀ ਵੇਖੋ ਕਿੰਨੀ ਆ, ਇਹ ਦੇਖੋ।
ਲਓ ਜੀ, ਵੀ ਠੰਡੀ ਧੀਰੀ ਦਾ ਬਾਈ ਸਤਨਾਮ ਜਿਵੇਂ ਐਚ ਐਫ ਬੈੜਾਂ ਵਾਂਗੂ ਹੈ।
ਹਾਂ, ਚੱਫ ਵਾਲਾ ਕੰਮ ਹੀ ਆ।
ਆਹ ਵੇਖੋ ਜੀ, ਕਈ ਪਸ਼ੂ ਬਾਹਲੇ ਠੰਡੇ ਧੀਰੇ ਆ ਵੇਖੋ, ਠੀਕ ਆ।
ਹਾਂਜੀ, ਅੱਛਾ
ਤੇ ਇੱਕੋ ਇੱਕ ਗੱਲ ਆ ਦੋਸਤੋ, ਜਿਹੜੀ ਅੱਖ ਦੇ ਵਿੱਚ ਮਾੜਾ ਰਸਾ ਕਰਨ ਕਰਕੇ ਥੋੜਾ ਵਾਈਟ ਜਿਹਾ ਛਾ ਗਿਆ, ਠੀਕ ਆ ਜੀ।
ਆ ਉਹ ਉਨੀ ਦੀ ਹੋ ਗਈ। ਹਾਂਜੀ ਹਾਂਜੀ, ਉਹ ਵੀ ਕੱਲ ਤੱਕ ਲੈ ਜੂ, ਕੋਈ ਗੱਲ ਦਰ ਦੂਰ ਲਿਆ ਕੇ ਪਾਉਣੇ।
ਤੇ
ਮੈਂ ਨਾ ਵੇਖਿਆ ਹੀ ਸਵੇਰੇ ਹੁਣ ਨਹਾਉਣ ਲੱਗਿਆ ਵੇਖਿਆ, ਜੇ ਤੇ ਕੱਲ ਵੇਖਿਆ ਨਾ ਇਹ ਤਾਂ ਭਾਵੇਂ ਕੋਨਾ ਕੋ ਪਾ ਹੀ ਦਿੰਦੇ।
ਹਾਂਜੀ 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 ਹਾਂ ਬਿਲਕੁਲ ਬਿਲਕੁਲ। ਤੇ ਸਤਨਾਮ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ ਲੈਣ ਦੇਣ?
ਵੀਰ ਜੀ ਮੁੱਲ ਤੇ ਝੋਟੀ ਜਿੱਡੀ ਭਾਵੇਂ ਪਝੱਤਰ ਵੀ ਕਰ ਲਈਏ, ਪਰ ਤੁਹਾਨੂੰ ਪਤਾ ਵੀ ਆਪਣਾ ਮੁੱਲ ਬਿਲਕੁਲ ਆਪਾਂ ਪੱਧਰੀ, ਉਹ ਕੰਮ ਨਹੀਂ ਆਪਾਂ ਜਲ ਪਾਣੀ ਲੈ ਕੇ ਬਸ ਲਾਗੇ ਲਾਉਣਾ ਕੰਮ ਹੀ ਕਰਨਾ।
ਜੀ? ਸਹੀ ਆ। ਆ
ਮੁੱਲ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਪੈਂਹਠ ਦੀ ਪੱਕੀ ਝੋਟੀ।
ਪੈਂਹਠ ਦੀ।
ਹੁਣ ਤੁਸੀਂ ਆਪੇ ਵੀਡੀਓ ਬਣਦੀਆਂ, ਤੁਸੀਂ ਵੇਖ ਲਓ।
ਲਓ ਵੀ ਦੋਸਤੋ, ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਇਹ ਜਿਹੜੀ ਆ ਝੋਟੀ ਮਿਲ ਜੂਗੀ ਪੈਂਹਠ ਹਜ਼ਾਰ ਦੀ, ਠੀਕ ਹੈ ਜੀ।
ਹੂੰ
ਸੱਠ ਪੈਂਹਠ ਹਜ਼ਾਰ ਜਿਹੜਾ ਦੋਸਤੋ ਇਸ ਦਾ ਰੇਟ ਆ।
ਲੋਕੀ ਪਝੱਤਰ ਪਝੱਤਰ ਮੰਗੀ ਜਾਂਦੇ, ਉਹਨੂੰ ਪਤਲੀਆਂ ਪਤਲੀਆਂ
ਵਿੱਚੋਂ ਕੋਈ ਛੋਟ ਛੱਪਾ ਮਾਨਤਾਨ ਉਹ ਜ਼ਰੂਰ ਮੌਕੇ ਤੇ ਹੋਊਗਾ ਜਿਹੜਾ ਵੀਰ ਘਰੇ ਆਊਗਾ।
ਛੋਟ ਛਾਟ ਕਰਦਾ ਕੋਈ। ਬਾਕੀ ਠੰਡੀ ਠੰਡੀ ਵੇਖੋ ਇੱਧਰ, ਇੱਧਰ ਦੇਖੋ ਥੋੜੀ ਇਸ ਤਰ੍ਹਾਂ ਗਾਮ ਨਹੀਂ ਹੱਥ ਲਾਉਣ ਦਿੰਦੀ।
ਲਓ ਠੀਕ ਹੈ ਜੀ, ਵੀ ਜਿੱਦਾਂ ਮਰਜ਼ੀ ਹੱਥ ਲਗਾਈ ਚਲੋ, ਨਹੀਂ ਤਾਂ ਗੱਭਣ ਪਸ਼ੂ ਦੋਸਤੋ ਮੋਸਟਲੀ, ਠੀਕ ਹੈ ਜੀ, ਡਾਰੀ ਮਾਰ ਕੇ ਪਾਸੇ ਹੋ ਜਾਂਦਾ, ਬਾਕੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੀ ਨਹੀਂ ਗੀ।
ਹਾਂਜੀ, ਬੰਦਾ ਫੌਜੀ ਸਾਹਿਬ ਵੀ ਬੰਦੇ ਝੂਠ ਵਾਲੇ ਨਹੀਂ, ਬੜੇ ਸ਼ੌਂਕ ਨਾਲ ਦੋ ਕੁ ਡੰਗਰ ਰੱਖੇ, ਬੜੇ ਵਧੀਆ ਸ਼ੌਂਕ ਨਾਲ ਰੱਖੇ।
ਹੂੰ ਅੱਛਾ ਅੱਛਾ।
ਹਾਂਜੀ
ਲਓ ਵੀ ਅਗਲੇ ਬੰਨੇ ਬਾਈ ਸਤਨਾਮ ਆਪਣੇ ਕੋਲ ਆ ਗਈ ਹੈ ਸਾਹੀਵਾਲ,
ਹਾਂਜੀ, ਇਹ ਸ਼ਾਹੀ ਵੀਰ ਜੀ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ।
ਹਾਂਜੀ, ਬੱਚੀ ਗੱਭਣ ਵੇਖੋ ਇੱਧਰ ਦੇਖੋ।
ਲਓ ਜੀ, ਦੂਜਾ ਸੂਆ ਦੋਸਤੋ ਸੂਈ ਆ, ਬੱਚੀ ਮਗਰ ਕੀ ਬੱਚਾ ਦੇਤਾ?
ਇਹ ਨਾ ਨਾ ਗੱਭਣ ਹੈ ਜੀ, ਦੂਜੇ ਸੂਏ ਤੇ ਸੂਣਾ ਮਤਲਬ।
ਇਹ ਗੱਭਣ ਹੈ। ਅੱਛਾ ਅੱਛਾ, ਦੂਜੇ ਸੂਏ ਲਈ ਜਿਹੜੀ ਦੋਸਤੋ ਇਹ ਗੱਭਣ ਆ, ਸਾਹੀਵਾਲਾ।
ਹਾਂਜੀ,
ਕੱਦ ਕੁੱਦ ਤੁਸੀਂ ਵੇਖੋ ਪੂਰਾ ਐਚ ਐਫ ਬਹਿੜਾ ਜਿਹੜਾ ਕੱਦ ਕਾਠ, ਠੀਕ ਆ।
ਅਰੇ ਉਧਰੋਂ
ਝਾਲਰ ਝੂਲਰ, ਠੀਕ ਹੈ ਜੀ, ਬੰਨ ਬੁੰਨ ਉਸੇ ਤਰ੍ਹਾਂ ਜਿਹੜਾ ਇਸ ਵੱਛੀ ਦੇ ਵਿੱਚ। ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣ ਜਾ ਰਹੀ ਹੈ, ਠੀਕ ਹੈ ਜੀ। ਬਾਕੀ ਹਾਈਟ ਕੱਦ ਜਿਹੜਾ ਜਿਗਰ ਜੋਗਾ ਵੀ ਹਾਈਟ ਕੱਦ ਬਹੁਤ ਉੱਚੇ ਦੀ ਹੈ, ਠੀਕ ਹੈ, ਵੱਡੇ, ਠੀਕ ਹੈ ਜੀ।
ਦੇਣ ਇਹਨੇ ਵੀ ਨਾ ਦਿਨ ਪੰਜ ਚਾਰ ਵੀ ਲੈ ਜੂਗੀ।
ਆਹ ਵੇਖੋ,
ਝਾਲਰ ਝੂਲਰ ਬੰਨ ਬੁੰਨ ਧੁੰਨ ਧੁੰਨ ਥੱਲੇ ਕੰਨ ਵੀ ਵੱਡਾ ਵੇਖੋ, ਪਿਓਰ ਸ਼ਾਹੀ ਵਾਲਾ ਜੀ।
ਠੀਕ ਹੈ ਜੀ, ਕੰਨ ਕੰਨ ਵੀ ਵੱਡਾ, ਬੰਨ ਵੀ ਉਸੇ ਤਰ੍ਹਾਂ ਦੋਸਤੋ ਬਿਲਕੁਲ, ਰੰਗ ਵੀ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਲਾਈਟ ਵੇਖ ਸਕਦੇ ਹੋ ਬਰਾਊਨ ਕਲਰ।
ਦੇਖੋ
ਲਓ ਜੀ, ਠੀਕ ਆ ਜੀ,
ਜੇ ਕਈ ਗਰਮ ਹੁੰਦੀਆਂ ਨਾ, ਕੋਈ ਪਰਵਾਹ ਹੀ ਨਹੀਂ ਕਰਮਾ ਇਹਨੂੰ,
ਠੀਕ ਆ ਵੀ ਪੂਰੀ ਸੀਲ ਸਾਊ, ਠੀਕ ਆ, ਠੰਡੀ ਧੀਰੀ ਆ ਤੇ ਵੱਡੀ ਵੱਛੀ ਆ ਪੂਰੀ, ਠੀਕ ਆ।
ਠੰਡੀ ਬਹੁਤ ਆ ਜੀ।
ਦੂਜਾ ਸੂਆ ਸੂਣ ਜਾ ਰਹੀ ਆ, ਦਿਨ ਹਜੇ ਕੱਢ ਜੂਗੀ।
ਦਿਨ ਵਿੱਚ ਪੰਜ ਚਾਰ ਲੈ ਹੀ ਜਾਣੇ ਆ, ਰਾਤ ਦੀ ਆਈ ਆ, ਦਿਲ ਦੁਲ ਧਰਿਆ, ਕੋਈ ਓਪਰਾ ਨਹੀਂ ਮਿਲਿਆ ਕਰਮਾ ਇਹਨੇ।
ਲਓ ਜੀ, ਪੰਜ ਚਾਰ ਦਿਨ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਵੱਛੀ ਚੰਗੀ ਆ ਤੇ ਬਾਕੀ ਤਿੱਪ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ। ਗੱਭਣ ਪਸ਼ੂ ਨੂੰ ਆਪਾਂ ਹਰ ਵਾਰ ਕਹਿ ਦਿੰਦੇ ਆ, ਠੀਕ ਆ ਜੀ। ਤੇ ਬਾਕੀ ਠੀਕ ਆ ਜੀ,
ਸੁੱਕੀ ਗੂੰਦ ਆਉਂਦੀ ਜੀ ਹਲੇ। ਹਾਂ, ਆ ਲੈ ਲਓ ਨਾ, ਫਰਕ ਕਰ ਜਾਣੇ ਸਾਰੇ।
ਲਓ ਵੀ, ਠੀਕ ਆ ਜੀ। ਇਹਦਾ ਸਤਨਾਮ ਬਾਈ ਮੁੱਲ ਕੀ ਕਰਦੇ ਆ ਫਿਰ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਵੀ ਬਤਾਲੀ ਤਰਤਾਲੀ ਕਰ ਲਈਏ, ਆਪਾਂ ਛੱਤੀ ਹਜ਼ਾਰ ਦੀ ਦੇ ਦਾਂਗੇ।
ਆ ਛੱਤੀ ਦੀ।
ਹਾਂ, ਜ਼ਿਆਦਾ ਨਹੀਂ, ਚਲੋ ਰੋਕਣਾ ਵੱਛੀ ਲਈ, ਵੱਛੀ ਦੇ ਚਾਲੀ ਬਤਾਲੀ ਹਜ਼ਾਰ ਦੀ, ਭਾਵੇਂ ਕੋਈ ਵੇਚਣ ਵਾਲਾ ਭੈਣ ਭਰਾ ਵੀ ਲੈ ਜੇ ਤਾਂ ਵੀ ਵੱਛੀ ਕਮਾਈ ਦਿੰਦੀ ਆ, ਵੱਡੀ ਵੱਛੀ ਆ, ਤੇ ਛੱਤੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਛੱਤੀ ਹਜ਼ਾਰ ਦੀ ਦੋਸਤੋ ਦੂਜੇ ਨੰਬਰ ਵਾਲੀ ਤੁਹਾਨੂੰ ਆਹ ਵੱਛੀ ਮਿਲ ਜੂਗੀ, ਠੀਕ ਆ ਜੀ, ਸ਼ਾਹੀਵਾਲ ਰੰਗ ਦੇ ਵਿੱਚ
ਹਾਂ, ਇਹ ਰੇਟ ਦਾ ਵੀ ਜੀ ਆਪਣੇ ਫਿਕਸ ਹੀ ਆ, ਛੋਟ ਹੋਣੀ ਖੁਸ਼ੀ ਦੇ ਨਾਲ ਆ, ਪਰ ਰੇਟ ਉਹ ਨਹੀਂਗਾ। ਮੰਨ ਲਓ ਹੁਣ ਮੰਗਣ ਨੂੰ ਭਾਵੇਂ ਪੰਤਾਲੀ ਵੀ ਮੰਗ ਲਈਏ, ਮੁੜ ਕੇ ਆਖਾਂਗੇ ਹਜ਼ਾਰ ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਉਹ ਕੰਮ ਨਹੀਂ।
ਆ। ਬਿਲਕੁਲ ਬਿਲਕੁਲ।
ਰੇਟ ਬਿਲਕੁਲ ਪਤਲੀ ਜੀ ਕਮਾਈ ਰੱਖ ਕੇ।
ਰੇਟ ਦੋਸਤੋ ਬਿਲਕੁਲ ਉੱਥੇ ਗਈ ਆ ਵੀ ਵਿੱਚੋਂ ਕੋਈ ਜਿੰਨੀ ਕੁ ਕਹਿ ਲਈਏ ਵੀ ਰੱਸਾ ਛੜਾਈ ਵਾਲੀ ਸੋੜ ਬੋੜ ਆ ਵੀ ਉਹੋ ਹੀ ਆ, ਠੀਕ ਆ।
ਹਾਂ, ਵੀਡੀਓ ਵੀਡੀਓ ਆ ਕੇ ਥੋੜ੍ਹੇ ਜਿਹੇ ਲੇਟ ਹੋ ਗਈ ਵੀਡੀਓ, ਪਰ ਆਪਾਂ ਉਹ ਕਸਰ ਕੱਢ ਦੇਣੀ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਵੀਡੀਓ ਦੇ ਵਿੱਚੋਂ ਆ ਗਏ ਵੀਰ ਆਪਣੇ ਕੋਲ ਇੱਥੇ, ਆਪਣਾ ਸੱਜਣ ਆ ਇੱਕ ਤਾਂ ਆਪਣੇ ਭਿੱਖੀ ਪਿੰਡ ਦਾ, ਉਹ ਐਮਪੀ ਵਾਲੇ ਬੰਦੇ ਆਏ ਤੇ ਉਹਨਾਂ ਨੇ ਫਿਰ ਗੱਡੀਆਂ ਦੋ ਕੁ ਭਰਾਈਆਂ ਸੀ, ਭੱਜ ਨੱਸ ਕੇ ਨਾਲ ਕੋ ਆਪਾਂ ਮਾਲ ਦਿੱਤਾ, ਕੋ ਉਹਨਾਂ ਨੇ ਕੀਤਾ ਕੁੱਤਾ, ਉਹਦਾ ਕਰਕੇ ਕੋਈ ਮਾਲ ਨਾ ਥੋੜੀ ਗਾਂ ਦੀ ਖਿੱਚ ਕਰਕੇ ਮਾਲ ਨਾ ਉਹਨਾਂ ਨਾਲ ਵਿਕ ਵਿਕੀ ਜਾਂਦਾ।
ਹਾਂਜੀ, ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਮਤਲਬ ਕਿ ਫਿਰ ਹਾਂ ਹਾਂ
ਤੇ ਆਹ ਤੇ ਬੜੇ ਜ਼ੋਰ ਨਾਲ ਨਾ ਕੱਲ ਤਗੜਿਆਂ ਇਕੱਠੀਆਂ ਇਕੱਠੀਆਂ ਕੀਤੀਆਂ, ਮੈਂ ਵੀਡੀਓ ਪਾਈਏ ਕੰਮ ਵਾ।
ਆ ਨਹੀਂ, ਪਸ਼ੂ ਇਹਨੇ ਇਕੱਠੇ ਹੁੰਦੇ ਬਾਹਰ ਫਿਰ ਸਟੇਟ ਵਾਲੇ ਉਹ ਵੀ ਹੁੰਦੇ ਨੇ ਵੀ ਦਸ ਪਸ਼ੂ ਜੁੜ ਜਾਣ ਫਿਰ ਲੈ ਕੇ ਜਾਂਦੇ।
ਹਾਂਜੀ
ਸਤਨਾਮ ਬਾਈ, ਅਗਲੇ ਬੰਨੇ ਪਾਓ ਚਾਨਣਾ, ਜਿਹੜੀ ਤੀਜੇ ਨੰਬਰ ਤੇ ਬੱਚੀ ਆ ਜਿਹੜਾ
ਹਾਂਜੀ, ਇਹ ਵੀਰ ਜੀ ਤੀਜਾ ਸੂਆ ਵਾ, ਇਹ ਐਚ ਐਫ ਤੇ ਜਰਸੀ ਆ ਜੀ।
ਐਚ ਐਫ ਤੇ ਜਰਸੀ ਕ੍ਰੋਸ ਅੰਗ ਬਾਈ ਕਹਿ ਰਿਹਾ ਦੋਸਤੋ।
ਹਾਂਜੀ,
ਬਾਕੀ ਆ ਵੇਖੋ ਹਾਈਟ ਕੱਦ ਇਹਦਾ ਵੀ ਪ੍ਰੋਪਰ ਵੱਡਾ ਹਾਈਟ ਕੱਦ ਆ।
ਸਾਰੀ ਚੰਗੀ ਦੇਖੋ।
ਤੇ ਸੂਆ ਦੂਜਾ ਸੂਈ ਏ, ਤੀਜੇ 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 ਸੂਆ।
ਨਹੀਂ, ਸੂਆ ਹੀ ਤੀਜੇ ਸੂਈ। ਹਾਂਜੀ,
ਦਿਨ ਕਿੰਨੇ ਕੁ ਦੀ ਹੋ ਗਈ ਬਾਈ?
ਇਹ ਪਰਸੋਂ ਸ਼ਾਮ ਦੀ ਸੂਈ ਆ ਜੀ।
ਪਰਸੋਂ ਸ਼ਾਮ ਦੀ ਸੂਈ ਹੈ ਦੋਸਤੋ, ਬੱਚਾ ਥੱਲੇ ਮਗਰ।
ਇਹ ਆ ਵੱਛੀ ਉਰਲੀ ਡੱਬੀ ਇਹਦੀ,
ਲਓ ਜੀ, ਇੱਕ ਵਾਰੀ ਵੱਛੀ ਦਿਖਾ ਦਈਏ ਤੁਹਾਨੂੰ। ਆਹ ਦੇਖੋ ਡੱਬੀ ਵੱਛੀ ਆ ਦੋਸਤੋ, ਨਾੜੂ ਬੱਚੇ ਦੇ ਨਾਲ ਆ, ਠੀਕ ਆ ਜੀ। ਤੇ ਤੀਜਾ ਸੂਆ ਦੂਜੇ ਦਿਨ ਦੇ ਵਿੱਚ ਆ ਵੇਖੋ, ਠੀਕ ਆ।
ਵੇਖੋ ਫੇਸ ਫੂਸ ਇਹਦਾ
ਫੇਸ ਕੁਆਲਿਟੀ ਦੇਖੋ, ਠੀਕ ਆ ਜੀ, ਆਹ ਵੇਖ ਸਕਦੇ ਹੋ, ਠੀਕ ਆ। ਲੱਕ ਤੋਂ ਥੋੜਾ ਜਿਹਾ ਦੋਸਤੋ ਪਸ਼ੂ ਕਈ ਵਾਰ ਬੈਂਡ ਜਿਹਾ ਪਾਉਂਦੇ ਆ, ਲੱਕ ਥੋੜਾ ਜਿਹਾ ਉੱਚਾ ਰੱਖਦੀ ਹੈ ਕਈ ਵੀਰ ਵੇਖਦੇ ਆਪਾਂ ਵੀ।
ਆ ਥੋੜਾ ਟੀਕੇ ਟੂਕੇ ਦਾ ਕੋਈ ਮਤਲਬ ਕੋਈ ਟੀਕੇ ਟੂਕੇ ਦਾ ਹਿਸਾਬ ਦਾ, ਜਿੱਦਾਂ ਕੋਈ ਨਸਲ ਦਾ ਟੀਕਾ ਕੋਈ ਇਹੋ ਜਿਹਾ।
ਅੱਛਾ ਜੀ,
ਹਾਂਜੀ, ਬਾਕੀ ਲੇਵੇ ਲੂਵੇ ਲੋਂ ਕਮਾਲ ਕਰ, ਚੋਣ ਵੀ ਬੜੀ ਖਾਸ ਜੀ
ਠੀਕ ਆ। ਆਰਡਰ ਕੁਆਲਿਟੀ ਵੀਰਾਂ ਦਾ ਵੀ ਕਮਾਲ ਦੀ ਆ ਬਾਕੀ, ਠੀਕ ਆ। ਸੋ ਆਹ ਆਰਡਰ ਕੁਆਲਿਟੀ ਵੇਖੋ, ਬਿਲਕੁਲ ਨੋਕ ਤੇ ਲੰਬਾਈ ਦੇ ਵਿੱਚ ਦੋਸਤੋ ਮੁੱਠੀ ਥਾਣਾ, ਠੀਕ ਆ। ਬਿਲਕੁਲ ਫਾੜੀ ਵਾਲਾ ਚੱਡਾ ਤੇ ਆਕਾਰ ਜਿਹੜਾ ਚੱਡੇ ਦਾ ਤੁਸੀਂ ਆ ਵੇਖ ਹੀ ਲਿਆ, ਠੀਕ ਆ ਜੀ। ਤੇ ਬਿਲਕੁਲ ਤਾਜ਼ੀ ਸੂਈ ਆ ਵੀ ਦੂਜੇ ਕੁ ਦਿਨ ਦੇ ਵਿੱਚ ਆ ਸਾਰੀ, ਠੀਕ ਆ।
ਤਿੰਨ,
ਦੋ ਕੁ ਦਿਨ ਦਾ ਸਮਾਂ ਹੋ ਗਿਆ ਸਾਰੀ, ਆਹ ਦੇਖੋ ਜੀ,
ਬਾਕੀ ਠੰਡੀ ਠੰਡੀ ਵੇਖੋ ਜੀ। ਹਾਂ,
ਠੀਕ ਆ ਜੀ। ਬਾਕੀ ਸੀਲ ਸਾਊ ਆ ਪੂਰੀ। ਲਓ ਤੇ ਚਵਾ ਪਸਮਾ ਬਈ ਓਕੇ ਆ।
ਜਵਾਬ ਵਿੱਚ ਗੱਲਾਂ ਹੀ ਛੱਡ ਦੋ ਤੇ ਹਾਂ ਹੈ ਪੋਲੀ ਭੂ ਵਰਗੀ, ਗੂਠੇ ਦੀ ਮੋਟੀ ਧਾਰ ਪੈਂਦੀ ਜੀ।
ਅੱਛਾ ਠੀਕ ਆ ਜੀ, ਠੀਕ ਹੈ ਬਾਈ ਸਤਨਾਮ।
ਹਾਂ,
ਅੱਛਾ, ਕੀ ਮੁੱਲ ਕੀ ਕਰਾਂਗੇ ਇਹਦਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਦੀ ਆਪਾਂ ਦੇ ਦਾਂਗੇ ਜੀ ਮੁੱਲ, ਭਾਵੇਂ ਚਾਲੀ ਕਰੀਏ ਅਠੱਤੀ ਕਰੀਏ।
ਪੈਂਤੀ ਦੀ। ਠੀਕ ਆ।
ਹਾਂਜੀ।
ਲਓ ਜੀ, ਪੈਂਤੀ ਹਜ਼ਾਰ ਆ ਦੋਸਤੋ, ਭਾਵੇਂ ਵੀਰਾਂ ਦਾ ਮੁੱਲ ਡਿਮਾਂਡ ਦੀ ਗੱਲ ਕਰ ਲਓ, ਅਠੱਤੀ ਕਰਾ ਲਓ, ਚਾਲੀ ਕਰਾ ਲਓ।
ਦੁੱਧ ਵੀ ਇਹਦੇ ਕੋਲ ਮੌਕੇ ਦਾ ਬੋਲਾ ਬਾਰਾਂ ਤੇਰਾਂ ਕਿਲੋ ਇਸ ਟਾਈਮ ਤਿਆਰ ਜੇ, ਪਰਸੋਂ ਦੀ ਗਾਂ ਸੂਈ ਆ, ਬਿਲਕੁਲ ਨੈਟ ਬਾਰਾਂ ਤੇਰਾਂ ਕਿਲੋ।
ਹਾਂ
ਤੇ ਮਤਲਬ ਜਿੰਨਾਂ ਤੋਂ ਲਈ ਆ, ਚਲੋ ਆਪਾਂ ਨਹੀਂ ਆਂਦੇ, ਉਹਦਾ ਉਹ ਆਂਦੇ ਵੀ ਅਸੀਂ ਅਠਾਰਾਂ ਉੱਨੀ ਕਿਲੋ ਵਿੱਚ ਹੋਇਆ ਹੈ।
ਹਾਂ
ਨਸਲ ਬਰੀਡ ਬੜੀ ਦੁੱਧ ਵਾਲੀ ਆ।
ਠੀਕ ਆ ਜੀ,
ਬਾਕੀ ਹੁਣ ਕੰਮ ਵਾਲੀਆਂ ਗਾੜੀ ਰੋਤੇ ਆ ਨਾ, ਦੁੱਧ ਜਿੰਨਾ ਵੀ ਪਾਈ ਜਾਵਾਂਗੇ ਉਨਾ ਹੀ ਦੇਈ ਜਾਣਾ।
ਦਈ ਜਾਣਾ।
ਹਾਂਜੀ।
ਤੇ ਪੈਂਤੀ ਹਜ਼ਾਰ ਦੋਸਤੋ ਹਾਂ ਨਾ ਜੀ, ਠੀਕ ਆ। ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਵੱਛੀ ਦਿਖਾਉਣੀ ਆ, ਵੱਛੀ ਵੈਸੇ ਨਵੀਂ ਲੱਗਦੀ ਮੈਨੂੰ ਹੈ, ਪਹਿਲਣ ਵੱਛੀ ਆ, ਚਾਰ ਦੰਦ ਦਾ ਪਲੂਣ ਵੱਛੀ ਜਿਹੜੀ ਦੋਸਤੋ, ਪਹਿਲਣ ਸੂਣ।
ਪਹਿਲੇ ਨਹੀਂ ਚਾਰ ਦੰਦ ਜੀ, ਵੇਖੋ ਸੂਈ ਆ ਜੀ, ਇਹ ਵੀ ਪਰਸੋਂ ਸ਼ਾਮ ਦੀ ਸੂਈ ਜੀ।
ਇਹ ਸੂਈ ਹੈ ਕਿ ਸੂਣ ਜਾ ਰਹੀ? ਪਰਸੋਂ ਸ਼ਾਮ ਦੀ ਸੂਈ ਆ।
ਹਾਂਜੀ।
ਲਓ ਵੀ ਦੋਸਤੋ, ਪਰਸੋਂ ਸ਼ਾਮ ਦੀ ਸੂਈ ਆ, ਗੁੜ ਵਰਗਾ ਰੰਗ ਆ, ਬਿਲਕੁਲ ਗਾੜਾ ਲਾਲ, ਠੀਕ ਹੈ ਜੀ। ਤੇ ਵੱਛੀ ਤੁਹਾਨੂੰ ਪਸੰਦ ਆਊਗੀ, ਚੱਡਾ ਚੁੱਡਾ ਕਰਮਾਂ ਵਾਲੀ, ਬਹੁਤ ਟਾਈਟ ਕਸਮੇ ਲੇਵੇ ਦੀ ਆ।
ਇਹ ਵੇਖੋ
ਸੋ ਆਹ ਫੇਸ ਕੁਆਲਿਟੀ ਵੇਖੋ ਜੀ, ਵਾਹ ਜੀ ਵਾਹ। ਆਹ ਦੇਖੋ ਮੂੰਹ ਚੌਗੀ ਹੈ ਦੋਸਤੋ, ਚਾਰ ਦੰਦ।
ਚਾਰ ਦੰਦ ਜੀ। ਇਹਦੀ ਉਹ ਵੱਛੀ ਜੇ ਖਲੋਤੀ, ਉਹ ਪਰਲੀ, ਉਹ ਪਰਲੀ ਵੱਛੀ।
ਲਓ ਜੀ, ਇਹਦੇ ਮਗਰ ਵੀ ਵੱਛੀ ਜੇ, ਜੋੜੀ ਲੈ ਕੇ ਜਾਓਗੇ। ਪਰਲੀ ਜਿਹੜੀ ਉਹ ਬੰਨੀ ਹੈ, ਆਹ ਜਿਹੜੀ ਨਿੱਕੀ ਖੜੀ ਜੇ ਮਗਰ, ਆ ਵੇਖੋ ਜੀ, ਗੁੜ ਵਰਗਾ ਰੰਗ ਬਿਲਕੁਲ ਮਗਰ ਵੱਛੀ ਦਾ ਜੀ, ਲਾਲ ਵੱਛੀ ਜੇ, ਠੀਕ ਆ।
ਹਾਂਜੀ ਹਾਂਜੀ, ਨਿੱਕੀ ਵੱਛੀ
ਤੇ ਮਦਰ ਵੀ ਜਿਹੜੀ ਆ ਦੋਸਤੋ ਬਿਲਕੁਲ ਲਾਲ ਆ, ਜੋੜੀ ਲੈ ਕੇ ਜਾਊਗਾ ਕੋਈ ਵੀਰ, ਬਹੁਤ ਪਿਆਰੀ ਜੋੜੀ ਆ ਵੇਖੋ, ਠੀਕ ਆ ਜੀ। ਸੋ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਪਹਿਲਣ ਵੱਛੀ ਦੋਸਤੋ, ਤੇ ਅਡਰ ਦੀ ਕੁਆਲਿਟੀ ਚੰਗੀ ਆ। ਵੈਸੇ ਪਹਿਲਣ ਵੱਛੀ ਤੇ ਜੇਕਰ ਆਪਾਂ ਥਣ ਦੀ ਗੱਲ ਕਰ ਲਈਏ ਤੇ ਮੁੱਠੀ ਥਣ ਆ ਪੂਰਾ, ਠੀਕ ਆ ਜੀ, ਮੁੱਠੀ ਥਣ ਆ।
ਠੰਡੀ ਬਹੁਤ ਜੀ। ਵੇਖੋ ਭਾਵੇਂ ਵੰਗਾ ਪਾ ਕੇ ਜੋ, ਭਾਵੇਂ ਉਦਾਂ ਜੋ, ਵੇਖੋ
ਸੋ ਲੇਵੇ ਲੂਵੇ ਦੀ ਕਮਾਲ ਆ, ਠੀਕ ਆ ਜੀ, ਕਸਮਾਂ ਲੇਵਾ ਬਿਲਕੁਲ ਟਾਈਟ, ਤੇ ਦੁੱਧ ਆਪਾਂ ਚੰਗੇ ਦੀ ਉਮੀਦ ਕਰ ਸਕਦੇ ਆ ਪਹਿਲਣ ਵੱਛੀ ਤੋਂ।
ਪੁੱਠਾ ਪੱਠਾ ਵੇਖੋ, ਮਈਆਂ ਵਰਗਾ ਲੱਗਾ, ਕਿੱਡੀ ਚੌੜੀ ਮਗਰੋਂ।
ਆਹ ਕਰੋ ਚੈੱਕ ਵੀ ਵੀ ਸਾਰੀ ਕਮਾਲ ਆ ਵੱਛੀ ਵੀ ਦੋਸਤੋ, ਕਮਾਲ ਨੂੰ ਕਮਾਲ ਹੀ ਕਿਹਾ ਜਾਊਗਾ। ਆਹ ਦੇਖੋ, ਠੀਕ ਆ ਜੀ, ਵੀ ਬਿਲਕੁਲ ਸਟਰਕਚਰ ਦੀ ਗੱਲ ਕਰੀਏ ਤਾਂ ਬਿਲਕੁਲ ਘੜ ਕੇ ਜਿਹੜਾ ਦੋਸਤੋ ਅੰਗ ਪੈਰ ਤੇ ਬਿਲਕੁਲ ਬਾਡੀ ਬਣਤਰ ਜਿਹੜੀ ਦੋਸਤੋ ਬਣੀ ਆ ਇਸ ਵੱਛੀ ਦੀ, ਤੇ ਮੈਂ ਨਾ ਵੀ ਕਮਾਲ ਦੀ ਆ ਵੇਖੋ, ਠੀਕ ਆ।
ਇਹਦਾ ਡਿਜ਼ਾਈਨ ਵੇਖੋ ਵੱਛੀ ਦਾ ਕਿੰਨਾ ਸੋਹਣਾ ਮਗਰੋਂ। ਹਾਂਜੀ, ਇਸ ਚੱਡਾ ਫਾੜੀ ਆ ਚੁਆਈ ਦੀ ਵਿੱਚ ਗੱਲਾਂ ਹੀ ਛੱਡ ਦੋ ਉਹਦੇ।
ਅੱਛਾ ਭਾਈ ਸਤਨਾਮ, ਚਵਾਈ ਚ ਵੀ ਕਿਵੇਂ ਵਰਦੀ ਵਰਦੀ ਪੂਰੀ ਗੱਲਬਾਤ।
ਥਾਣ ਵੀ ਪਸਮਾ ਕੇ ਪੂਰਾ ਮੋਟਾ ਥਾਣਾ, ਗੋਲ ਧਾਰ ਮੋਟੀ।
ਅੱਛਾ ਭਾਈ ਸਤਨਾਮ, ਕੋਈ ਭੈਣ ਭਰਾ ਵੀ ਆਉਂਦਾ ਤਾਂ ਤਸੱਲੀ ਹੁੰਦੀ ਪੂਰੀ ਕਰਵਾ ਕੇ ਉਹਨੂੰ ਕਿਹਾ ਵੀ ਇੱਕ ਟਾਈਮ ਚੋਲਾ ਮੇਰਾ ਵੀਰ ਆਪਦੇ ਤਸੱਲੀ ਕਰ ਲਾ।
ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰਨ ਜੀ, ਆਪਾਂ ਨੂੰ ਕੋਈ, ਆਪਾਂ ਵੇਖੋ ਨਾ।
ਹਾਂ, ਉਹ ਕਈ ਵਾਰ ਵੀਰ ਆਪਣੇ ਗਰੇਜ ਕਰ ਜਾਂਦੇ ਬਾਈ ਸਤਨਾਮ, ਵੀ ਪਿੱਛੇ ਹੋ ਕੇ ਖੜ ਜਾਂਦੇ ਆ ਵੀ ਤੁਸੀਂ ਆਪ ਹੀ ਚੋਦੋ, ਉਹ ਬਾਅਦ ਵਿੱਚ ਕਈ ਵਾਰ ਉਹਨਾਂ ਨੂੰ ਫਿੱਟ ਨਾ ਬੈਠੇ, ਬਾਅਦ ਵਿੱਚ ਮੁਸ਼ਕਲ,
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜਿਹੜਾ ਮੇਰੀ ਗੱਲ ਸੁਣੋ, ਜਿਹੜਾ ਬੰਦਾ ਤੇ ਯਕੀਨ ਮੰਨ ਲਓ ਵੀ ਇੱਕ ਮੌਕਾ ਯਕੀਨ ਕਰੂਗਾ ਨਾ, ਆਪਣੀ ਕਿਤੇ ਪਹਿਲੀ ਤੇ ਹੈ ਨਹੀਂ ਕਿੰਨਾ ਮਾਲ ਵੇਚਿਆ ਤੁਹਾਡੇ ਜਰੀਏ, ਹੈ ਕਿ ਨਹੀਂ?
ਬਸ ਬਸ
ਤੇ ਜਿਹੜਾ ਬੰਦਾ ਯਕੀਨ ਤੇ ਵੀ ਖੜੂਗਾ, ਉਹਦੇ ਵਿੱਚ ਇਹ ਕੋਈ ਠੱਗੀ ਵਾਲੀ ਕੰਮ ਨਹੀਂ। ਇਹ ਨਹੀਂ ਵੀ ਹੁਣ ਇੱਥੋਂ ਆਪਾਂ ਇਹਨੂੰ ਆਖ ਦਾਂਗੇ ਵੀ ਇੱਕ ਨੰਬਰ ਦੀ ਆ, ਉੱਥੇ ਜਾ ਕੇ ਇਹਦੀ ਕੋਈ ਧਾਰ ਨਾ ਨਿਕਲੂ ਜਾਂ ਕੋਈ ਮਤਲਬ ਗਲਤ ਮਲਤ, ਉਹ ਕੰਮ ਨਹੀਂ ਹੁੰਦਾ।
ਮੁਸ਼ਕਲ ਨਾ ਹੋਵੇ, ਬਸ ਵੱਡੀ ਗੱਲਬਾਤ ਇਹੋ ਹੀ ਹੁੰਦੀ ਆ।
ਜੇ ਹੁਣ ਸਹੀ ਜੋ ਵੀ ਦੱਸ ਕੇ ਘੱਲਾਂਗੇ ਉਹੋ ਹੀ ਨਿਕਲੂਗਾ।
ਹੂੰ
ਇਹ ਨਹੀਂ ਕੰਮ ਹੈਗਾ ਵੀ ਇੱਥੋਂ ਹੁਣ ਮੰਨ ਲਓ ਅਗਲਾ ਪੈਸੇ ਲਾ ਕੇ ਉੱਥੇ ਮੰਗਾ ਲੇ, ਮੁੜ ਕੇ ਜਾ ਕੇ ਚੋਣ ਪੈ ਜੇ, ਕੋਈ ਧਾਰ ਹੀ ਨਾ ਨਿਕਲੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ
ਜਾਂ ਕੋਈ ਥਾਂ 'ਚ ਘੱਟ ਵੱਧ, ਉਹ ਕੰਮ ਨਹੀਂ। ਚਲੋ ਮਹਾਰਾਜ ਸੁੱਖ ਰੱਖੇ, ਇੱਕ ਰਾਂ ਤੇ ਅਸੀਂ ਲਈਆਂ ਆਪਦਾ ਕਰਕੇ, ਮੁੜ ਕੇ ਤੇ ਬਾਅਦ ਚ ਹੀ ਅਗਲੇ ਭੈਣ ਭਰਾ ਨੇ ਲੈਣੀਆਂ ਤੇ ਆਹ ਸੋਨਾ ਕਰਕੇ ਲਈਆਂ, ਗਾੜੀ ਪਰਮਾਤਮਾ ਦੇ ਹੱਥ ਜੋ ਵੀ ਆ।
ਬਿਲਕੁਲ ਲੈਣੀ ਆ। ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਬੱਛੀ ਚੰਗੀ ਆ, ਮੈਨੂੰ ਨਹੀਂ ਇਕੱਲੇ ਨੂੰ ਪਸੰਦ ਆਏਗੀ, ਬਾਕੀ ਤੁਹਾਨੂੰ ਵੀ ਪਸੰਦ ਆਊਗੀ। ਜਿਹੜਾ ਵੀ ਰਹੂਗਾ ਵੇਖੂਗਾ, ਮੈਨੂੰ ਲੱਗਦਾ ਵੀ ਕੋਈ ਕਮੀ ਕੋਈ ਖਾਮੀ ਕੱਢੀਏ।
ਉਹ ਐ ਵੀ ਖਣੀ ਕੀ ਉਹ ਟੀਕਾ ਪਤਾ ਨੀ ਕੀ ਜੈਡ ਪੁਆਇੰਟ ਦਾ ਨਾਂ ਜਿਹਾ ਲੈਂਦੇ, ਮੈਨੂੰ ਚੇਤਾ ਭੁੱਲ ਗਿਆ। ਉਹ ਉਹ ਟੀਕਾ ਨਹੀਂ ਲਵਾਇਆ ਸੀ, ਉਹ ਮੈਨੂੰ ਖਿਆਲ ਜਿਹਾ ਉੱਖ ਗਿਆ ਘੜੀ।
ਠੀਕ ਹੈ ਠੀਕ ਆ ਠੀਕ ਆ ਠੀਕ ਆ। ਨਹੀਂ, ਮਗਰ ਬੱਛੀ ਵੀ ਚੰਗੀ ਆ।
ਹਾਂਜੀ,
ਤੇ ਸਤਨਾਮ ਬਾਈ ਕੀ ਲੈਣ ਦੇਣ ਕਰੇਗਾ ਦਾ ਮੁੱਲ ਕੀ?
ਮੁੱਲ ਵੀਰ ਜੀ ਜਿੱਡੀ ਵੱਛੀ ਭਾਵੇਂ ਬਤਾਲੀ ਪੰਤਾਲੀ ਕਰੀ ਗਏ, ਪਰ ਤੁਹਾਨੂੰ ਪਤਾ ਆਪਾਂ ਜ਼ਿਆਦਾ ਨਹੀਂ ਲਲਚਾ ਕਰਦੇ, ਵੱਛੀ ਆਪਾਂ ਵੀ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ ਜੀ।
ਆਹ ਹਾਂ, ਪੈਂਤੀ ਹਜ਼ਾਰ ਦੀ।
ਆਹ ਲਾ ਲਓ ਜਾਨਵਰਾਂ ਦਾ ਵੇਖ ਲਓ, ਰੇਟ ਵੇਖ ਲਓ,
ਲਓ ਵੀ ਦੋਸਤੋ, ਲਓ ਵੀ ਦੋਸਤੋ, ਇਹ ਰੇਟ ਬਾਈ ਸਤਨਾਮ ਦੇ ਕੋਲੇ ਆ, ਕੈਰੋਂ ਵਾਲੇ ਕੋਲ, ਠੀਕ ਆ।
ਬਸ ਇਹੋ ਜਿਹਾ ਰੇਟ।
ਤੇ ਰੇਟ ਵੀ ਪਸੰਦ ਆਉਣਗੇ ਦੋਸਤੋ, ਇਹ ਮੈਂ ਨਹੀਂ ਕਹਿੰਦਾ ਹੈਗਾ, ਤੁਸੀਂ ਆਣ ਕੇ ਵੇਖੋਗੇ, ਤਸੱਲੀ ਕਰੋਗੇ ਤੇ ਚੀਜ਼ ਫਿੱਟ ਫਾਟ ਲੱਗੂਗੀ। ਪੈਂਤੀ ਹਜ਼ਾਰ ਦੇ ਵਿੱਚ ਦੋ ਬੱਚੀਆਂ ਮਿਲ ਜਾਣੀਆਂ ਤੁਹਾਨੂੰ, ਇੱਕ ਵੱਡੀ ਤੇ ਇੱਕ ਛੋਟੀ।
ਹਾਂਜੀ, ਵੱਛੀ ਵੀਰ ਜੀ ਭਾਵੇਂ ਚਾਲੀ ਦੀ ਵੇਚ ਲਈ, ਚਲੋ ਆਪਾਂ ਕਿਹੜਾ ਮਾਲ ਨਹੀਂ ਵੇਚਣ ਜਾਂਦੇ, ਪਰ ਇਹ ਆ ਵੀ ਵੇਖੋ ਕਿਸੇ ਭੈਣ ਭਰਾ ਨੇ ਦੂਰੋਂ ਨੇੜਿਓਂ ਮਤਲਬ ਖਰਨੀ ਖਰਚਾ ਭਾੜਾ ਵੀ ਪੈਣਾ ਤੇ ਸਾਰਾ ਕੁਝ, ਪਰ ਆਪਾਂ ਵੱਛੀ ਰੋਕਣਾ ਲਈ ਆਪਾਂ ਰੋਕਣਾ।
ਹਾਂ ਹੂੰ ਬਿਲਕੁਲ ਬਿਲਕੁਲ। ਬਾਕੀ ਸਤਨਾਮ ਬਾਈ ਨੇ ਵਿੱਚੇ ਸਾਰਾ ਕੈਲਕੂਲੇਟ ਕਰ ਲਿਆ ਵੀ ਦੂਰ ਨੇੜੇ ਵੀ ਦੋਸਤੋ ਜਾਂਦੀ ਪੰਜ ਹਜ਼ਾਰ ਵੀ ਕਿਸੇ ਦਾ ਖਰਚਾ ਆਉਂਦਾ ਨਾ ਵੀ ਦੂਰ ਦਰਾਡੇ ਵਾਲੇ ਦਾ, ਤੇ ਉਹ ਚਾਲੀ ਹਜ਼ਾਰ ਚ ਪੈ ਜੂ ਤੁਹਾਨੂੰ।
ਹਾਂਜੀ ਹਾਂਜੀ, ਤੇ ਪੈ ਜੂਗੀ ਤੇ ਵੱਛੀ ਨਹੀਂ ਮਹਿੰਗੀ।
ਤੇ ਇਹੋ ਜਿਹੀ ਗੱਲਬਾਤ ਆ।
ਹਾਂਜੀ,
ਤੇ ਵੱਛੀ ਬਹੁਤ ਜ਼ਿਆਦਾ ਪਿਆਰੀ ਆ, ਚੰਗੀ ਆ, ਸਾਫ ਸੁਥਰੀ ਆ, ਜ਼ਰੂਰ ਤੁਸੀਂ ਟਰਾਈ ਮਾਰਿਓ, ਵੇਖ ਲਿਓ, ਆਨਲਾਈਨ ਸੌਦਾ ਕਰ ਲਿਓ, ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ ਜੀ।
ਵੱਡੀ ਵੱਛੀ ਹੈ ਜੀ।
ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਉਹ ਤੁਹਾਡੀ ਰਿਸਪੌਂਸਿਬਿਲਟੀ ਆ।
ਉਹਨੇ ਜੇ ਕੋਈ ਆਨਲਾਈਨ ਭੈਣ ਭਰਾ ਮੰਗਾਊ ਨਾ, ਸਾਰੀਆਂ ਗਰੰਟੀਆਂ ਪੂਰੀਆਂ ਫੁੱਲ ਹੋਣਗੀਆਂ।
ਹਾਂ ਹਾਂ ਲਓ ਜੀ, ਜੋ ਵੀਰਾਂ ਦਾ ਵੀ ਤਸੱਲੀਆਂ ਹੋਣਗੀਆਂ ਪੂਰੀਆਂ ਹੋਣਗੀਆਂ, ਠੀਕ ਆ।
ਚੋਣ ਵੱਛੀ ਇੱਕ ਨੰਬਰ ਦੀ ਹੋਊ, ਠੰਡੀ ਧੀਰੀ ਹੋਊਗੀ, ਇਹ ਨਹੀਂ ਵੀ ਉੱਥੇ ਜਾ ਕੇ ਖੁਰਲੀ 'ਚ ਟੱਪਦੀ ਫਿਰ, ਉਹ ਕੰਮ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ।
ਦੇਖੋ।
ਲੈ ਵੀ ਠੀਕ ਆ। ਲਓ ਵੀ ਅੱਗੇ ਬਾਈ ਸਤਨਾਮ ਵੈੜ ਆ ਗਈ ਆਪਣੇ ਕੋਲ ਐਚ ਐਫ, ਇਹਦਾ ਕੀ ਰਿਕਾਰਡ ਹੋਣਾ?
ਹਾਂਜੀ, ਇਹ ਐਚ ਐਫ ਆ ਜੀ। ਇਹ ਵੀਰ ਜੀ ਗੱਭਣ ਆ ਤੇ ਸੂਆ ਉਹ ਕਹਿੰਦੇ ਦੂਜੇ ਆ, ਥੋੜੀ ਜਿਹੀ ਲਸੇਰੀ ਕਰਕੇ ਭਾਵੇਂ ਕੋਈ ਭੈਣ ਭਰਾ ਤੀਜਾ ਮੰਨ ਲੇ, ਪਰ ਹੈਗਾ ਦੂਜਣੀ ਆ।
ਹਾਂਜੀ ਆ ਲਓ ਜੀ, ਦੂਜਾ ਸੂਆ ਦੋਸਤੋ, ਵੀਰ ਕੋਈ ਮੰਨ ਲੈ, ਕੋਈ ਮੰਨ ਲੈ ਤੀਜਾ।
ਤੇ ਹਾਂਜੀ, ਥੋੜਾ ਨਾ ਮਾਲ ਉਹਨਾਂ ਕੋਲ ਜ਼ਿਆਦਾ ਸੀਗਾ, ਵੇਖੋ ਚਿਹਰਾ ਚੂਰਾ ਵੇਖੋ।
ਤੇ ਫੇਸ ਕੁਆਲਿਟੀ ਦੇਖੋ।
ਹਾਂਜੀ,
ਅੱਛਾ ਬਾਈ, ਇਹ ਇਹ ਗੱਭਣ ਹੀ ਹੈ ਨਾ?
ਆਹ ਇਹ ਗੱਭਣ ਆ ਜੀ, ਦੇਣੇ ਦੇ ਵਿੱਚ ਪੰਜ ਛੇ ਲੈ ਹੀ ਜਾਣੇ ਆ।
ਇਹ ਦਿਨ ਕਿੰਨੇ ਕੁ ਕੱਢ ਜੂ ਹੁਣ? ਪੰਜ ਤੋਂ ਛੇ ਦਿਨ ਦੋਸਤੋ ਲੈ ਜੂ, ਇੱਕ ਹਫ਼ਤੇ ਦੇ ਅੰਦਰ ਬਾਹਰ ਸੂਗੀ।
ਹਾਂਜੀ, ਬਾਕੀ ਵੇਖੋ ਇਧਰ ਸੰਤ ਲਾ ਕੇ ਆ ਕੇ ਵੇਖੋ ਕਿੱਡਾ ਸੋਹਣਾ ਲੱਗਾ,
ਆਹ ਵੇਖੋ ਜੀ, ਵੀ ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਆ, ਇਹਨੂੰ ਭਾਈ ਬਾਹਰ ਹੀ ਕੱਢ ਲੈ ਇੱਕ ਵਾਰੀ, ਆਪਾਂ ਤਸੱਲੀ ਨਾਲ ਹੀ ਤੋਰੀਏ ਇਹਨੂੰ। ਤੇ ਹਾਈਟ ਕੱਦ ਦੀ ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਫੁੱਲ ਵੱਡੀ ਹਾਈਟ ਆ, ਠੀਕ ਆ ਜੀ, ਵੱਡੇ ਕੱਦ ਬੁੱਤ ਦੀ ਆ।
ਪੂਰੀ ਵੱਡੀ ਹੈ,
ਆਹ ਦੇਖੋ, ਆਰਡਰ ਕੁਆਲਿਟੀ ਚੰਗੀ ਸੋਹਣੀ, ਠੀਕ ਆ ਜੀ, ਵਿਖਾਲਾ ਭਾਂਡਾ ਸੋਹਣਾ।
ਪੂਰੀ ਪੱਧਰ ਬਾਨੀ ਐ, ਕੰਪੈਕਟ ਚੱਡਾ ਬਣਾਉਣਾ ਪੂਰਾ ਨਿੱਗਰ।
ਲਓ ਜੀ, ਰੇਟ ਜਿਹੜੇ ਮੁੱਲ ਦੋਸਤੋ, ਸਭ ਤੋਂ ਵੱਡੀ ਗੱਲ ਆ ਵੀ ਭਾਅ ਪੜਤਾ ਵੀ ਬਹੁਤ ਜ਼ਿਆਦਾ ਵਾਜਬ ਜਾਇਜ਼। ਆਪਦੇ ਪਸ਼ੂ ਦੀ ਜਿਹੜਾ ਵੀ ਤੁਹਾਨੂੰ ਪਸੰਦ ਆਇਆ, ਆਪਦੇ ਪਸ਼ੂ ਦੀ ਤਸੱਲੀ ਤਰੀਕੇ ਨਾਲ ਕਰ ਲਿਓ, ਠੀਕ ਆ। ਟਿੱਪ ਕੇ ਵੇਖ ਲਿਓ, ਚੋ ਕੇ ਵੇਖ ਲਿਓ, ਠੀਕ ਆ। ਅੱਛਾ ਵੀਰ ਸਤਨਾਮ, ਇਹਦਾ ਫਿਰ ਲੈਣ ਦੇਣ ਮੁੱਲ ਕੀ?
ਲੈਣ ਦੇਣ ਵੀਰ ਜੀ ਵੱਛੀ ਵਿਕਦੀ ਵਿਕਦੀ ਤੇ ਰੁਕਣੀ ਜੇ ਪੰਜਾਹ ਤੇ ਜਾ ਕੇ, ਚਲੋ ਦੋ ਦਿਨ ਚਾਰ ਦਿਨ ਸਾਹ ਕੇ ਭਾਵੇਂ ਆਪਾਂ ਵੀ ਵੇਚ ਸਕਦੇ ਹਾਂ, ਪਰ ਆਪਾਂ ਵੱਛੀ ਦੇ ਦਾਂਗੇ ਚਾਲੀ ਹਜ਼ਾਰ ਦੀ ਜੀ, ਬਿਲਕੁਲ ਜਾਇਜ਼ ਰੇਟ।
ਹਾਂਜੀ ਜੀ, ਚਾਲੀ ਦੀ, ਠੀਕ ਹੈ।
ਹਾਂਜੀ, ਵੱਡੀ ਵੱਛੀ ਆ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਭਰਨ ਵਾਲੀ।
ਅੱਗੇ ਬਾਈ ਮੈਨੂੰ ਲੱਗਦਾ ਸਤਨਾਮ ਬਾਈ ਐ ਵੀ ਅੱਗੋਂ ਕਿਸੇ ਨੇ ਮੰਨ ਲਓ ਵੀ ਵਪਾਰੀ ਵੀਰ ਨੇ ਲਿਜਾਣੀ ਆ, ਵੇਚਣ ਵਾਸਤੇ ਵੀ ਲਿਜਾਣੀ, ਦੋ ਪੈਸੇ ਜਲ ਪਾਣੀ ਦਿੰਦੀ ਹੈ।
ਜਲ ਪਾਣੀ ਦਿੰਦੀ ਆ ਜੀ। ਤਾਂ ਵੇਖੋ ਵੀਡੀਓ, ਸਹੀ ਗੱਲ ਪੁੱਛੋ ਤਾਂ ਹੀ ਲੇਟ ਮਾਲ ਤੇ ਚਲੋ ਮਹਾਰਾਜ ਦੀ ਕਿਰਪਾ ਰੋਜ਼ ਦੋ ਚਾਰ ਡੰਗਰ ਆਉਂਦੇ ਰਹੇ ਆ, ਤੇ ਉਹ ਇਹੋ ਭੈਣ ਭਰਾ ਵੇਚਣ ਵਾਲੇ ਫੜੀ ਫੜੀ ਗਏ, ਤੇ ਫਿਰ ਤੁਹਾਨੂੰ ਦੱਸਿਆ ਇੱਕ ਉੱਧਰ ਜਾ ਉਹ ਆਏ ਕਰਕੇ ਥੋੜਾ ਲੇਟ, ਤੇ ਇਹਦਾ ਮਾਂ ਫਿਰ ਰੋਕਣਾ ਭਾਰ ਆਪਾਂ ਫਿਰ ਤੁਰ ਕੇ ਲਿਆ ਹੁੰਦਾ ਤੇ ਉਸ ਹਿਸਾਬ ਨਾਲ ਇਹ ਹੁਣ ਕੱਲ ਯਕੀਨ ਕਰਕੇ ਜਾਣਾ ਤੁਸੀਂ ਕਿ ਇਹ ਸਾਰਾ ਮਾਲ ਕੱਲ ਹੀ ਮਹਾਰਾਜ ਦੀ ਕਿਰਪਾ ਨਾਲ ਸਵੇਰੇ ਜੋ ਨੈਣਾ ਸੱਤ ਵਜੇ ਨਿਕਲ ਗਿਆ ਘਰੋਂ ਤੇ ਸ਼ਾਮੀ ਸੱਤ ਵਜੇ ਆ ਕੇ ਮਤਲਬ ਸਾਰੀਆਂ ਲੈ ਕੇ ਫੇਰ ਹੀ ਪਿਛਾਂਹ ਮੁੜੇ,
ਹਾਂ ਹਾਂ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਮੁੱਲ ਬਹੁਤ ਜਾਇਜ਼ ਵਾਜਬ ਰੇਟ।
ਦੂਰ ਦਾ ਵਾਇਆ ਕੱਢਿਆ।
ਬਾਈ ਕਿੰਨਾ? ਚਾਲੀ ਗਿਆ ਤਾਂ ਚਾਲੀ ਦੀ ਕਹਿਤਾ ਵੀਰ ਨੇ, ਠੀਕ ਆ।
ਚਾਲੀ ਦੀ ਦੇ ਦਾਂਗੇ ਜੀ ਅੱਜ ਤਰੀਕ। ਉਹਦੀ ਵੀਰ ਜੀ ਪੈਸਿਆਂ ਨੂੰ ਮਾਲ ਮਿਲਦਾ, ਇਹ ਨਹੀਂਗਾ ਵੀ ਹੁਣ ਆਪਾਂ ਇਹੋ ਬੰਨ ਛੱਡਣੀਆਂ ਵਾ, ਜਿਸ ਤਰ੍ਹਾਂ ਲਈਆਂ ਵਾ ਚਲੋ ਮਹਾਰਾਜ ਨੇ ਸਾਨੂੰ ਵੀ ਦੇਖੂ ਕਿਸੇ ਭੈਣ ਭਰਾ ਨੇ ਦਿੱਤੀਆਂ ਹੀ ਆ, ਤੇ ਅਸੀਂ ਐਵੇਂ ਵਿੱਚੋਂ ਲਲਚਾ ਕਰੀ ਜਾਈਏ ਵੀ ਵੱਛੀ ਪੰਜਾਹ ਹਜ਼ਾਰ ਦੀ ਵੀਰ ਜੀ ਵਿਕਦੀ, ਚਲੋ ਤੁਸੀਂ ਕਿਹੜੇ ਨਿਆਣੇ ਜੇ, ਤੇ ਪਰ ਨਹੀਂ ਆਪਾਂ ਚਲੋ ਰੋਕਣਾ ਵੱਛੀ ਜਿੱਦਾਂ ਲਈ ਆਪਦਾ ਜਲ ਪਾਣੀ ਲੈ ਕੇ, ਜਲ ਪਾਣੀ ਆਪਾਂ
ਬਿਲਕੁਲ। ਹੂੰ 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 ਨਹੀਂ, ਸਹੀ ਹੈ ਗੱਲ, ਠੀਕ ਆ। ਥੋੜੇ ਜਿਹੇ ਲਸੇਰੇਪਣ ਦੇ ਵਿੱਚ ਜ਼ਰੂਰ, ਪਰ ਐਡੇ ਵੀ ਜਿਹੜਾ ਦੋਸਤੋ ਲਿੱਸੇ ਫਿੱਕੇ ਪਸ਼ੂ ਨਹੀਂ ਗੇ, ਵੱਡੇ ਕੱਦ ਦੀ ਆ।
ਵਜਨ।
ਤੇ ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਐਚ ਐਫ ਵੈੜ ਆ, ਦੁੱਧ ਕਰਮਾਂ ਵਾਲੀ ਜਿੰਨਾ ਪਾ ਲਓਗੇ ਮੈਨੂੰ ਲੱਗਦਾ ਵੀ ਉਨੀ ਆਪਾਂ ਚੰਗੀ ਉਮੀਦ ਆ।
ਹਾਂਜੀ
ਬਾਕੀ ਐਚ ਐਫ ਦਾ ਜਿੰਨਾ ਵੀ ਉਮੀਦ ਕਰ ਲਈ ਉਨੀ ਥੋੜੀ ਆ, ਪਾ ਜਾਂਦੀਆਂ ਨੇ ਦੁੱਧ।
ਹਾਂਜੀ
ਤੇ ਅਗਲੀ ਇੱਕ ਹੋਰ ਕ੍ਰਾਸਪਾਨ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਵੈੜ ਦਿਖਾ ਦਾਂਗੇ, ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ, ਠੀਕ ਹੈ ਜੀ।
ਹਾਂਜੀ। ਆ ਸ਼ਾਹੀ ਹਾਲ ਤੁਹਾਨੂੰ ਤੁਹਾਨੂੰ ਵੇਖੋ ਤਾਂ ਕਿੱਡਾ ਥੱਲੇ ਤੇ ਠੰਡੀ ਵੇਖੋ ਇੱਧਰ ਵੇਖੋ,
ਤੇ ਧੁੰਨ ਬਹੁਤ ਲੰਬਾ ਤੇ ਡੱਬੀ ਆ ਵੈਸੇ ਬਣਤਰ ਜਿਹੜੀ ਦੋਸਤੋ, ਕਲਰਿੰਗ ਦੀ ਗੱਲ ਕਰ ਲਈਏ, ਕਲਰ ਦੀ ਗੱਲ ਕਰ ਲਈਏ, ਡੱਬੀ ਆ। ਸਟਰਕਚਰ ਜਿਹੜਾ ਦੋ ਨਸਲਾਂ ਦਾ ਕਹਿ ਲਓ ਵੀ ਐਚ ਐਫ ਤੇ ਸਾਹੀਵਾਲ ਦਾ, ਠੀਕ ਹੈ ਜੀ। ਝਾਲਰ ਝੂਲਰ ਉਸੇ ਤਰ੍ਹਾਂ ਹੀ, ਹਾਈਟ ਕੱਦ ਮੀਡੀਅਮ ਕਾਊਂਟ ਕਰ ਲਓ। ਬੇਲ ਦੀ ਵੇਖੋ ਚੰਗੀ ਖਾਸ ਆ ਬਾਈ ਸਤਨਾਮ ਦੇ, ਬਰਾਂਡਾ ਜਿਹੜਾ ਚੌੜਾ ਵੀ ਓਡੀ ਚੌੜੀ ਹੈ, ਓਡੀ ਲੰਮੀ ਹੈ, ਉਹ ਆਪ ਟੇਢੀ ਹੋ ਕੇ ਖੜੀ ਸਗੋਂ।
ਵਜਨ ਬੜਾ ਹਾਲੇ ਤੇ ਥੋੜਾ ਨਾ ਮਾਲ ਆਇਆ ਆਇਆ ਕਰਕੇ ਨਾ ਮਾਲ ਹਾਲੇ ਥੋੜਾ ਜਿਹਾ ਢਿੱਡ ਨੀ ਗਾ ਭਰਿਆ, ਤੁਹਾਨੂੰ ਪਤਾ ਡੰਗਰ ਉਪਰਾ ਉਪਰਾ ਮਨਾਮ ਨੂੰ ਜਾਂਦੇ ਬਦੋ ਬਦੀ ਇੱਕ ਥੋੜੇ ਜਿਹੇ ਪੱਠੇ ਪੱਠੇ।
ਹੂੰ ਲਓ ਵੀ ਭਰਾਵੋ, ਆ ਜੇ ਫੇਸ ਕੁਆਲਿਟੀ।
ਤੇ ਇਹਨੇ ਭਾਜੀ ਤੀਜੇ ਤੀਜੇ ਸੂਏ ਗਾਹ ਸੂਣਾ ਤੇ ਸਾਢੇ ਸੱਤਾਂ ਮਹੀਨਿਆਂ ਦੀ ਆਪਣੀ ਚੈੱਕ ਪਾਸ ਹੋਈ, ਅਗਲਾ ਭੈਣ ਭਰਾ ਜਿਹੜਾ ਮਰਜ਼ੀ ਕਰਾ ਲੇ।
ਅੱਛਾ ਜੀ। ਲਓ ਵੀ ਦੋਸਤੋ, ਇਹ ਸੱਤ ਤੋਂ ਸਾਢੇ ਸੱਤ, ਸਾਢੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ,
ਅੱਗੇ ਕੋਈ ਵੀਰ ਲੈ ਕੇ ਜਾਵੇ, ਇਹ ਅੱਗੇ ਤੀਜੇ ਲਈ ਗੱਭਣ ਹੈ ਨਾ, ਇਹ ਅੱਗੇ ਤੀਜਾ ਸੂਆ ਸੂਣਾ, ਠੀਕ ਹੈ ਜੀ, ਤੀਜੇ ਲਈ ਗੱਭਣ।
ਇਹ ਇਹਨੇ ਤੀਜੇ ਸੂਣਾ ਹੋਣਾ ਮਤਲਬ
ਕੋਈ ਵੀਰ ਆਵੇ ਆਪਦੀ ਸੱਤਾਂ ਸਾਢੇ ਸੱਤਾਂ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੁਸੀਂ ਵੀ ਕਰਵਾ ਸਕਦੇ ਜੇ, ਸਾਈ ਬਿਆਨਾ ਕਰਕੇ ਆਪਦੀ ਚੈੱਕ ਪਾਸ ਕਰਾ ਲਓ, ਸੈਟੀਸਫਾਈ ਹੋਏ, ਸੰਤੁਸ਼ਟ ਹੋਏ ਤੇ ਸੌਦਾ ਕਰ ਲਿਓ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਹਾਈਟ ਵੈਸੇ ਸੋਹਣੀ ਆ, ਜਿੱਡੀ ਵੀ ਹੈਗੀ ਆ ਸੋਹਣੀ ਆ ਕ੍ਰੋਸ ਪਣ ਦੇ ਵਿੱਚ।
ਖੁੱਲਾ ਖੱਲਾ ਬੜਾ ਉਹਦਾ, ਇਹਦਾ ਲੇਵਾ ਵੇਖੋ ਕਿੰਨਾ ਖੁੱਲਾ, ਖਾਣ ਸੁਣ ਵੇਖੋ ਕਿੰਨੇ ਸੋਹਣੇ ਲੱਗੇ।
ਨਾ ਕਰੋ ਚੈੱਕ
ਦੁੱਧ ਉਹਨੇ ਵੀ ਸੋਲਾਂ ਸਤਾਰਾਂ ਕਿਲੋ ਭਰਦੀ ਹੈ, ਦੁੱਧ ਵਾਲੀ ਆ, ਵਜਨ ਵਜਨ ਵੀ ਚੰਗਾ।
ਬਿਲਕੁਲ। ਤੇ ਇਹਦਾ ਮੁੱਲ ਬਾਈ ਸਤਨਾਮ ਕੀ ਕਰੇਗਾ?
ਇਹਦਾ ਮੁੱਲ ਵੀਰ ਜੀ ਨਿਗਾਹ ਜਿਹੀ ਆ ਅਠਾਈ ਹਜ਼ਾਰ ਰੁਪਈਆ।
ਹਾਂ, ਅਠਾਈ ਹਜ਼ਾਰ, ਠੀਕ ਆ।
ਆਹ ਲਓ ਜੇ ਕੋਈ ਭੈਣ ਭਰਾ ਦਸ ਵੀਹ ਦਿਨ ਮੰਨ ਲਓ ਮਹੀਨਾ ਪੱਠੇ ਪਾ ਕੇ ਤੇ ਵੱਛੀ ਪੰਤਾਲੀ ਛਿਆਲੀ ਹਜ਼ਾਰ ਦੀ ਵੇਚਣੀ ਆ, ਹੈ ਕਿ ਨਹੀਂ?
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ।
ਗਾੜੀ ਤੁਹਾਨੂੰ ਬਾਜ਼ਾਰ ਵੇਖੋ
ਅਠਾਈ ਹਜ਼ਾਰ। ਪਿੱਛੇ ਟਾਈਮ ਵੀ ਜਿਹੜਾ ਦੋਸਤੋ ਤੁਸੀਂ ਵੇਖ ਲਓ ਵੀ ਸਾਢੇ ਸੱਤ ਤੇ ਡੇਢ ਮਹੀਨਾ ਰਹਿ ਗਿਆ, ਠੀਕ ਆ, ਡੇਢ ਮਹੀਨਾ ਰਹਿ ਗਿਆ ਤੇ ਵੇਖ ਜਾਂਦਾ।
ਆਹ ਡੇਢ ਮਹੀਨਾ ਮਹੀਨਾ ਹੀ ਸਾਹਮਣੇ ਪੈਣੀ ਆ ਕਿ ਦਸ ਪੰਦਰਾਂ ਦਿਨ ਦਾ ਡੰਗਰ ਕੱਚਾ ਵਿਕ ਜਾਂਦਾ। ਹਾਂ ਚਲੋ ਆਪਾਂ ਨੂੰ ਸਾਂਭਣ ਦਾ ਲਲਚਾ ਨਹੀਂ ਹੁੰਦਾ, ਤੁਹਾਨੂੰ ਪਤਾ ਵੇਚਣ ਵੂਚਣ ਦਾ ਮਾਲ ਆ।
ਉਹ ਆਈ ਚਲਾਈ ਤਾਂ ਚਲੋ ਵਪਾਰ ਦੀ ਲੈਣ ਆ ਵੀ ਬੰਨ ਕੇ ਨਹੀਂ ਰੱਖਿਆ ਜਾ ਸਕਦਾ।
ਹਾਂ ਹਾਂਜੀ ਹਾਂਜੀ, ਜੇ ਡੱਕੀ ਹੋਵੇ ਤੇ ਕਰਮਾਂ ਵਾਲੀ ਦਿਹਾਰਾ ਪਾਉਣ ਵਾਲੀ ਆ।
ਹਾਂ ਬਿਲਕੁਲ।
ਹਾਂਜੀ,
ਸਤਨਾਮ ਭਾਈ, ਇੱਕ ਲਾਸਟ ਦੇ ਵਿੱਚ ਆਹ ਕੀ ਆ?
ਇਹ ਵੀਰ ਜੀ ਸਹੀ ਆ ਵੱਛੀ ਆ ਤੇ ਦੂਜੇ ਸੂਏ ਸੂਈ ਆ, ਇਹਦੇ ਕੋਲ ਨੌ ਕਿਲੋ ਦੁੱਧ ਜੀ, ਤੇ ਆਹ ਇਹਦਾ ਵੱਛਾ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਆੜਾ ਆ ਲਾਲ ਸ਼ਾਹੀ ਹਾਲ ਦੇ ਵੱਛਾ।
ਹਾਂ ਹਾਂ ਅੱਛਾ ਜੀ। ਉਹ ਲਾਲ ਬੱਛਾ ਬਾਰਾਂ ਦਿਨਾਂ ਦੀ ਸੂਈ ਆ ਤੇ ਮਗਰ ਬੱਛਾ ਦੋਸਤੋ, ਸੂਆ ਦੂਜਾ, ਦੂਜੇ ਸੂਏ ਬਾਰਾਂ ਦਿਨਾਂ ਦੀ ਸੂਈ ਆ, ਬੱਛਾ ਮਗਰ।
ਹਾਂ ਦੂਜੇ ਸੂਈ
ਤੇ ਦੁੱਧ ਕਿੰਨਾ ਜੀ?
ਦੁੱਧ ਨੌ ਕਿਲੋ।
ਨੌ ਕਿਲੋ।
ਨੌਂ ਕਿਲੋ ਦੁੱਧ, ਬਾਕੀ ਚੌਂ ਥਣਾਂ ਦੀ ਐਨ ਵਰਦੀ ਵੁਰਦੀ ਪੂਰੀ।
ਐ ਚੋਣ ਤੇ ਕਿਤੇ ਗੱਲਾਂ ਸੀਲ ਵੀ ਧਾਰਾ ਬਣਾ ਦਿੰਦੇ ਵਧੀਆ ਗੱਲ ਤੇ।
ਲਓ ਜੀ, ਭਰਾ ਭਰੂ ਜਿਹੜਾ ਦੋਸਤੋ ਚੌਂ ਥਣਾਂ ਦਾ ਪ੍ਰੋਪਰ ਪੂਰਾ। ਤੇ ਆਹ ਹੈਗੀ ਜੇ ਵੱਛੀ, ਠੀਕ ਆ, ਦੂਜਾ ਸੂਆ ਦੋਸਤੋ ਸੂਈ, ਬਾਰਾਂ ਦਿਨਾਂ ਦੀ, ਨੌਂ ਕਿਲੋ ਦੁੱਧ। ਚਵਾਈ ਕਰ ਲਿਓ, ਦੋ ਟਾਈਮ ਚੋਲਿਓ, ਕੋਈ ਤਿੰਨ ਟਾਈਮ ਚੋਲਿਓ।
ਆ ਜਿੱਦਾਂ ਮਰਜ਼ੀ ਕੋਈ ਚੋਈ ਜਾਵੇ।
ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ ਜੀ, ਦਰਮਿਆਨੀ ਹਾਈਟ ਆ।
ਆ ਵਜਨ ਵਜਨ ਠੀਕ ਹੈ।
ਬਾਕੀ ਵਜਨ ਵੁਜਨ ਨਿੱਗਰ ਨੁੱਗਰ ਪੂਰੀ ਆ, ਠੀਕ ਆ। ਤੇ ਆਹ ਕਰੋ ਚੈੱਕ ਬਈ, ਚਵਾ ਪਸਮਾ ਇੱਕ ਨੰਬਰ ਆ ਦੋਸਤੋ, ਤਸੱਲੀ ਆ ਪੂਰੀ, ਠੀਕ ਆ। ਤੇ ਆਹ ਦੇਖੋ। ਅੱਛਾ ਭਾਈ ਸਤਨਾਮ, ਇਹਦਾ ਲੈਣ ਦੇਣ ਫਿਰ? ਹਾਂ ਨਾ
ਇਹਦਾ ਮੁੱਲ ਵੀ ਜੀ ਛੋਟਾ ਹੈ, ਬਾਈ ਹਜ਼ਾਰ ਰੁਪਈਆ।
ਬਾਈ।
ਹਾਂਜੀ।
ਲਓ ਜੀ, ਬਾਈ ਹਜ਼ਾਰ ਦੇ ਵਿੱਚ ਦੋਸਤੋ ਵੱਛੀ ਮਿਲ ਜੂਗੀ, ਨੌਂ ਕਿਲੋ ਦੁੱਧ ਹਾਜ਼ਰ ਜੇ, ਬਾਰਾਂ ਤੇਰਾਂ ਦਿਨਾਂ ਦੀ ਸੂਈ।
ਤਾਜੀ ਸੂਈ ਆ।
ਮਗਰ ਵੱਛਾ ਵੇਖੋ, ਵੱਛਾ ਡਿੰਗਣ ਡਿਆ ਪੂਰਾ।
ਬੱਚਾ ਸ਼ਾਹੀ ਵਾਲਾ ਬੱਚਾ ਆ, ਬੱਚਾ ਮਾਰਦਾ ਪੂਰੀ ਛਾਲ।
ਆਹ ਦੇਖੋ ਜੀ, ਲੈ ਠੀਕ ਆ, ਇਹ ਮਗਰ ਵੱਛਾ ਜੀ ਬਾਈ ਹਜ਼ਾਰ ਦੇ ਵਿੱਚ ਲਾਸਟ ਦੇ ਵਿੱਚ। ਆਹ ਵੇਖੋ ਜੀ, ਠੀਕ ਆ। ਤੇ ਅੱਛਾ ਭਾਈ ਸਤਨਾਮ, ਪਸ਼ੂ ਅੱਜ ਇਹੋ ਸੀ ਆਪਣੇ ਕੋਲ?
ਹਾਂਜੀ, ਇੰਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੋਲ ਗਏ ਨੰਬਰ ਆਪਣੇ?
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਠੀਕ ਹੈ ਜੀ, ਪਿੰਡ ਕੈਰੋਂ, ਠੀਕ ਹੈ, ਤਹਿਸੀਲ ਪੱਟੀ। ਤੇ ਪਸ਼ੂ ਅੱਜ ਤੁਹਾਨੂੰ ਆਪਾਂ ਦਿਖਾਤੇ ਆ ਇਸ ਘਰੋਂ ਟੋਟਲ ਸੱਤ ਨਾਗ, ਸੱਤ ਨਾਗ ਦਿਖਾਤੇ ਆ। ਸੱਤੇ ਨਾਗ ਜਿਹੜੇ ਆ ਦੋਸਤੋ ਆਪੋ ਆਪਣੀ ਜਗ੍ਹਾ ਤੇ ਕਮਾਲ ਦੇ ਆ। ਰੇਟ ਪੜਤਾ ਕਮਾਲ ਦਾ ਹੈਗਾ, ਠੀਕ ਹੈ ਜੀ। ਕੋਈ ਵੀ ਆਵੇ ਆਪਦੀ ਤਸੱਲੀ ਆ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਰੇਟ ਪੜਤਾ ਬਹੁਤ ਜ਼ਿਆਦਾ ਵਾਜਬ ਜਾਇਜ਼ ਆ।
ਠੰਡੀਆਂ ਧੀਰੀਆਂ, ਵਜਨ ਕੱਦ ਵਾਲੀਆਂ, ਵੇਖੋ ਕਿਹੜਾ ਕਿਹੜਾ।
ਹਾਂ ਬਿਲਕੁਲ, ਠੰਡੇ ਧੀਰੇ ਸੀਲ ਸਲੱਗ ਪਸ਼ੂ ਆ ਸਾਰੇ, ਠੀਕ ਹੈ ਜੀ। ਨਰਕ ਪਰਖ ਆਪਣੀ ਜ਼ਰੂਰ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਹਰ ਵਾਰ ਆਪਾਂ ਜ਼ਰੂਰ ਕਹਿੰਦੇ ਆ ਭੈਣ ਭਰਾਵਾਂ ਨੂੰ, ਸਾਰੇ ਵੀਰਾਂ ਨੂੰ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।